ਐਕਚੁਅਲੀ ਮੈਮ, ਅਸੀਂ ਜਿਹੜਾ ਡੇਢ ਫੁੱਟਾ ਕੁਲਚਾ ਬਣਾ ਰਹੇ ਹਾਂ, ਇਹਦਾ ਅਸੀਂ ਨਾ ਸਪੈਸ਼ਲ ਸਕੇਲ ਰੱਖਿਆ ਹੋਇਆ।
ਹੂੰ ਜੀ।
ਇਹ ਡੇਢ ਫੁੱਟੀ ਕੁਲਚਾ ਜਿਹੜਾ ਆਪਾਂ ਪ੍ਰੋਪਰ ਤੁਹਾਨੂੰ ਜਿਹੜਾ ਬਣਾ ਕੇ ਇਹਦਾ ਡੋ ਤਿਆਰ ਕਰਕੇ ਤੇ ਬਕਾਇਦਾ ਤੁਹਾਨੂੰ ਸਕੇਲ ਦੇ ਨਾਲ ਅਸੀਂ ਜਿਹੜਾ ਨਾਪ ਕੇ ਦਿੰਦੇ ਹਾਂ ਕੁਲਚਾ।
ਜੀ, ਸਪੈਸ਼ਲੀ ਡੇਢ ਫੁੱਟ ਦਾ ਨਾਪਿਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪ੍ਰੋਪਰ ਤੁਸੀਂ ਦੇਖਿਓ ਜਿਹੜਾ
ਹਾਂ, ਇੱਕ ਇੰਚ ਜ਼ਿਆਦਾ ਹੋ ਗਿਆ, ਮਤਲਬ ਇੱਕ ਇੰਚ ਜ਼ਿਆਦਾ ਹੋ ਸਕਦਾ ਪਰ ਘੱਟ ਨਹੀਂ ਹੋ ਸਕਦਾ।
ਇਹ ਵੱਧ ਦਵਾਂਗੇ ਜੀ, ਘੱਟ ਨਹੀਂ ਦਵਾਂਗੇ ਜਿਹੜਾ ਕਸਟਮਰ ਨੂੰ ਅਸੀਂ। ਇਹਦੇ ਵਿੱਚ ਮੈਮ ਬੇਸਿਕਲੀ ਜਿਹੜੀ ਆ ਮਿਕਸ ਵੈਜ ਦੀ ਸਟਫਿੰਗ ਕੀਤੀ ਆ ਅਸੀਂ, ਤੇ ਇਹ ਆਟਾ ਕੁਲਚਾ ਆਪਣਾ ਪ੍ਰਿਪੇਅਰ ਹੋ ਰਿਹਾ ਕਿਉਂਕਿ ਕਸਟਮਰ ਦੀ ਡਿਮਾਂਡ ਸੀਗੀ ਕਿ ਅਸੀਂ ਮੈਦਾ ਤਾਂ ਹਰ ਪਾਸੇ ਖਾਂਦੇ ਆ, ਪਰ ਸਾਨੂੰ ਜਿਹੜਾ ਜਿਹੜਾ ਡੇਢ ਫੁੱਟ ਆ ਉਹ ਆਟੇ 'ਚ ਵੀ ਪੋਸੀਬਲ ਹੈਗਾ।
ਜੀ। ਜੀ ਜੀ
ਤੇ ਆਪਾਂ ਇਹ ਆਟਾ ਕੁਲਚਾ ਦੇਖੋ ਪ੍ਰਿਪੇਅਰ ਹੋ ਰਿਹਾ, ਤੇ ਇਹ ਪ੍ਰੋਪਰ ਜਿਹੜੀ ਇਹਦੇ ਵਿੱਚ ਜਿਹੜੀ ਹੈਗੀ ਹੈ ਦੇਸੀ ਘਿਓ ਦੀ ਫਿਲਿੰਗ ਕਰਕੇ ਤੇ ਪ੍ਰੋਪਰ ਜਿਹੜੀਆਂ ਵੈਜੀਸ ਹੈਗੀਆਂ ਇਹਦੇ ਉੱਤੇ ਸਪ੍ਰਿੰਕਲ ਕਰਦੇ ਆ, ਜਿਹਦੇ 'ਚ ਚੁਕੰਦਰ ਹੋ ਗਈ, ਬੀਨਸ ਹੋ ਗਏ ਜੀ।
ਜੀ। ਹੂੰ ਹੂੰ ਹਾਂ,
ਐਕਚੁਅਲੀ ਮੈਮ, ਅਸੀਂ ਜਿਹੜਾ ਡੇਢ ਫੁੱਟਾ ਕੁਲਚਾ ਬਣਾ ਰਹੇ ਹਾਂ, ਇਹਦਾ ਅਸੀਂ ਨਾ ਸਪੈਸ਼ਲ ਸਕੇਲ ਰੱਖਿਆ ਹੋਇਆ।
ਹੂੰ ਜੀ।
ਇਹ ਡੇਢ ਫੁੱਟੀ ਕੁਲਚਾ ਜਿਹੜਾ ਆਪਾਂ ਪ੍ਰੋਪਰ ਤੁਹਾਨੂੰ ਜਿਹੜਾ ਬਣਾ ਕੇ ਇਹਦਾ ਡੋ ਤਿਆਰ ਕਰਕੇ ਤੇ ਬਕਾਇਦਾ ਤੁਹਾਨੂੰ ਸਕੇਲ ਦੇ ਨਾਲ ਅਸੀਂ ਜਿਹੜਾ ਨਾਪ ਕੇ ਦਿੰਦੇ ਹਾਂ ਕੁਲਚਾ।
ਜੀ। ਸੋ ਉਹ ਪਿੱਛੇ ਕੁਲਚਾ ਬਣ ਵੀ ਰਿਹਾ, ਆਪਾਂ ਦੇਖ ਲਈਏ ਕਿ ਕਿਸ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਹੈ।
ਹਾਂਜੀ ਹਾਂਜੀ, ਆਓ ਮੈਮ, ਇਹਦੀ ਮੇਕਿੰਗ ਦੇਖ ਲੈਂਦੇ ਹਾਂ।
ਸੋ ਤੁਸੀਂ ਦੇਖਾਂਗੇ, ਅਸੀਂ ਦੇਖਾਂਗੇ ਕਿ ਕਿਸ ਤਰੀਕੇ ਨਾਲ ਕੁਲਚਾ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ। ਆ ਤੁਸੀਂ ਦੇਖ ਸਕਦੇ ਹੋ, ਪਹਿਲਾ ਕੁਲਚਾ ਜਿਹੜਾ ਤਿਆਰ ਕਰਤਾ, ਉਸ ਤੋਂ ਬਾਅਦ ਮਤਲਬ ਸਪੈਸ਼ਲੀ ਡੇਢ ਫੁੱਟ ਦਾ ਨਾਪਿਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪ੍ਰੋਪਰ ਤੁਸੀਂ ਦੇਖਿਓ ਜਿਹੜਾ
ਹਾਂ, ਇੱਕ ਇੰਚ ਜ਼ਿਆਦਾ ਹੋ ਗਿਆ, ਮਤਲਬ ਇੱਕ ਇੰਚ ਜ਼ਿਆਦਾ ਹੋ ਸਕਦਾ ਪਰ ਘੱਟ ਨਹੀਂ ਹੋ ਸਕਦਾ।
ਇਹ ਵੱਧ ਦਵਾਂਗੇ ਜੀ, ਘੱਟ ਨਹੀਂ ਦਵਾਂਗੇ ਜਿਹੜਾ ਕਸਟਮਰ ਨੂੰ ਅਸੀਂ।
ਕਿਆ ਬਾਤ ਹੈ, ਮਤਲਬ ਇੱਥੇ ਆ ਕੇ ਹਰ ਜੋ ਜੋ ਵੀ ਕੋਈ ਆਂਦਾ ਖੁਸ਼ ਹੋ ਕੇ ਜਾਂਦਾ ਹੈ।
ਖੁਸ਼ ਹੋ ਕੇ ਜਾਊਗਾ ਜੀ।
ਕਿਆ ਬਾਤ ਹੈ। ਤੇ ਦੱਸੋਗੇ ਭਾਜੀ ਇਹਦੇ ਵਿੱਚ ਕੀ ਕੀ ਪਾਇਆ ਹੈ?
ਇਹਦੇ ਵਿੱਚ ਮੈਮ ਬੇਸਿਕਲੀ ਜਿਹੜੀ ਆ ਮਿਕਸ ਵੈਜ ਦੀ ਸਟਫਿੰਗ ਕੀਤੀ ਆ ਅਸੀਂ, ਤੇ ਇਹ ਆਟਾ ਕੁਲਚਾ ਆਪਣਾ ਪ੍ਰਿਪੇਅਰ ਹੋ ਰਿਹਾ ਕਿਉਂਕਿ ਕਸਟਮਰ ਦੀ ਡਿਮਾਂਡ ਸੀਗੀ ਕਿ ਅਸੀਂ ਮੈਦਾ ਤਾਂ ਹਰ ਪਾਸੇ ਖਾਂਦੇ ਆ, ਪਰ ਸਾਨੂੰ ਜਿਹੜਾ ਜਿਹੜਾ ਡੇਢ ਫੁੱਟ ਆ ਉਹ ਆਟੇ 'ਚ ਵੀ ਪੋਸੀਬਲ ਹੈਗਾ।
ਜੀ। ਜੀ ਜੀ
ਤੇ ਆਪਾਂ ਇਹ ਆਟਾ ਕੁਲਚਾ ਦੇਖੋ ਪ੍ਰਿਪੇਅਰ ਹੋ ਰਿਹਾ, ਤੇ ਇਹ ਪ੍ਰੋਪਰ ਜਿਹੜੀ ਇਹਦੇ ਵਿੱਚ ਜਿਹੜੀ ਹੈਗੀ ਹੈ ਦੇਸੀ ਘਿਓ ਦੀ ਫਿਲਿੰਗ ਕਰਕੇ ਤੇ ਪ੍ਰੋਪਰ ਜਿਹੜੀਆਂ ਵੈਜੀਸ ਹੈਗੀਆਂ ਇਹਦੇ ਉੱਤੇ ਸਪ੍ਰਿੰਕਲ ਕਰਦੇ ਆ, ਜਿਹਦੇ 'ਚ ਚੁਕੰਦਰ ਹੋ ਗਈ, ਬੀਨਸ ਹੋ ਗਏ ਜੀ, ਤੇ ਹੋਰ ਆਪਣਾ ਜਿਹੜੀ ਆ ਬੀਨਸ ਵਗੈਰਾ, ਚੁਕੰਦਰ ਵਗੈਰਾ ਹੋ ਗਈ, ਤੇ ਇਹ ਸਾਰਾ ਕੁਝ ਆਪਾਂ ਕੈਰਟ ਵਗੈਰਾ ਐਡ ਕਰਦੇ ਹਾਂ।
ਜੀ। ਹੂੰ ਹੂੰ ਹਾਂ ਜੀ। ਮਤਲਬ ਅਹ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਸਾਰਾ ਕੁਝ ਤੁਹਾਨੂੰ ਬਿਲਕੁਲ ਹੈਲਦੀ ਮਿਲਣ ਵਾਲਾ ਹੈ।
ਸਾਰਾ ਕੁਝ ਹੈਲਦੀ ਜੀ। ਦੇਖੋ ਕੁਲਚਾ ਵੀ ਆਟੇ ਵਿੱਚ ਹੋ ਗਿਆ ਜੀ, ਤੇ ਵਿੱਚ ਆਪਾਂ ਮਿਕਸ ਵੈਜੀਸ ਐਡ ਕਰ ਦਿੱਤੀਆਂ।
ਬਿਲਕੁਲ। ਜੀ
ਜਿਹੜੇ ਆਪਣੇ ਚਨੇ ਆ ਵਿਦਆਊਟ ਤੜਕੇ ਵਾਲੇ, ਜਿਹੜੇ ਅੰਮ੍ਰਿਤਸਰੀ ਸਟਾਈਲ ਚਨੇ ਮਿਲਣਗੇ ਜੀ।
ਜੀ।
ਨਾਲ ਤੁਹਾਨੂੰ ਆਪਾਂ ਚਟਨੀ ਦੇਵਾਂਗੇ ਜੀ, ਇਮਲੀ ਤੇ ਗੁੜ ਦੀ ਚਟਨੀ।
ਕਿਆ ਬਾਤ ਹੈ, ਉਹ ਵੀ ਸਪੈਸ਼ਲੀ ਘਰੋਂ ਤਿਆਰ ਕਰਦੇ ਹੋ?
ਨਹੀਂ ਮੈਮ, ਸਾਰਾ ਕੁਝ ਹੀ ਸਵੇਰੇ ਮਾਰਨਿੰਗ ਤੇ ਫਰੈਸ਼ ਹੁੰਦਾ ਤਿਆਰ, ਰਾਈਟ।
ਕਿਆ ਬਾਤ ਹੈ, ਮਤਲਬ ਸਾਰਾ ਕੁਝ ਫਰੈਸ਼ ਮਿਲ ਮਿਲਦਾ ਹੈ।
ਸਭ ਕੁਝ ਸਵੇਰੇ ਆਪਾਂ ਕਰੀਬ ਕਰੀਬ ਪੌਣੇ ਕੁ ਅੱਠ, ਸਾਢੇ ਸੱਤ, ਪੌਣੇ ਅੱਠ ਆ ਜਾਂਦੇ ਆ। ਸਵੇਰੇ ਆਉਂਦੇ ਸਾਰ ਸਾਰੀ ਤਿਆਰੀ ਹੁੰਦੀ ਹੈ।
ਜੀ ਬਿਲਕੁਲ। ਕਈ ਲੋਕ ਖਾਣ ਪੀਣ ਦੇ ਤਾਂ ਬਹੁਤ ਸ਼ੌਕੀਨ ਹੁੰਦੇ ਆ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਬੜੇ ਸਵਾਲ ਆ ਜਾਂਦੇ ਆ, ਯਾਰ ਹੈਲਦੀ ਹੈ ਕਿ ਨਹੀਂ ਹੈਲਦੀ। ਸੋ ਆਟੇ ਵਾਲਾ ਪ੍ਰੋਪਰ ਵੈਜ ਵੈਜਿਸ ਨਾਲ ਜਿਹੜਾ ਇਹ ਕੁਲਚਾ ਤਿਆਰ ਕੀਤਾ ਜਾ ਰਿਹਾ ਹੈ।
ਆ ਦੇਖੋ ਮੈਮ, ਹੁਣ ਪ੍ਰੋਪਰ ਜਿਹੜੀ ਵੈਜੀਸ ਦੀ ਸਪ੍ਰਿੰਕਲ ਹੋ ਰਹੀ ਹੈ ਜੀ, ਔਰ ਇਹ ਪ੍ਰੋਪਰ ਕਟਿੰਗ ਰੋਜ਼ ਦੇ ਰੋਜ਼ ਕਟਿੰਗ ਹੋਣੀ ਹੈ, ਕੋਈ ਮਤਲਬ ਇਹ ਨਹੀਂ ਹੈਗਾ ਕਿ ਕੱਟ ਕਰਕੇ ਰੱਖੀਆਂ ਹੋਈਆਂ, ਡੇਲੀ ਦੀ ਕਟਿੰਗ ਹੋਣੀ ਹੈ ਜੀ, ਤੇ ਉਹ ਸਾਰਾ ਫਰੈਸ਼ ਜਿਹੜਾ ਮਟੀਰੀਅਲ ਵਿੱਚ ਪੈਣਾ।
ਜੀ। ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਤੇ ਭਾਜੀ ਕਿੰਨਾ ਟਾਈਮ ਲੱਗਦਾ ਇਹਨੂੰ ਬਣਨ ਨੂੰ?
ਦੇਖੋ ਮੈਮ, ਬੇਸਿਕਲੀ ਇਹਨੂੰ ਤਿਆਰ ਹੋਣ ਨੂੰ ਅੱਠ ਤੋਂ ਦਸ ਮਿੰਟ ਦਾ ਸਾਨੂੰ ਜ਼ਰੂਰ ਕਸਟਮਰ ਟਾਈਮ ਦੇਵੇ, ਕਿਉਂਕਿ ਕੁਲਚਾ ਦੇਖੋ ਜਿਹੜਾ ਸਾਰਾ ਲਾਈਵ ਹੀ ਰੈਡੀ ਹੋਣਾ ਸਭ ਕੁਝ, ਇਹਦੇ ਵਿੱਚ ਕੁਝ ਵੀ ਰੈਡੀਮੇਡ ਨਹੀਂ ਹੈਗਾ।
ਹਾਂ ਹਾਂ ਬਿਲਕੁਲ। ਅੱਛਾ ਭਾਜੀ, ਇੰਨਾ ਵੱਡਾ ਕੁਲਚਾ ਬਣਾ ਰਹੇ ਹੋ, ਕਿਤੇ ਐ ਤਾਂ ਨਹੀਂ ਹੈਗਾ ਵੀ ਕੱਚਾ ਲੋਕਾਂ ਨੂੰ ਖਵਾ ਰਹੇ ਹੋ? ਕਿਉਂਕਿ ਐਡਾ ਵੱਡਾ ਬਣ ਰਿਹਾ, ਕਿਤੇ ਨਾ ਕਿਤੇ ਮਨ ਦੇ ਵਿੱਚ ਇੱਕ ਡਾਊਟ ਵੀ ਹੁੰਦਾ ਕਿ ਕੱਚਾ ਨਾ ਹੋਵੇ, ਸਟਫਿੰਗ ਜਿਹੜੀ ਹੈ ਪ- ਵਧੀਆ ਤਰੀਕੇ ਨਾਲ ਪੱਕੀ ਹੈ ਕਿ ਨਹੀਂ ਪੱਕੀ।
ਨਹੀਂ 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 ਮੈਮ, ਪੋਸੀਬਲ। ਦੇਖੋ ਦੇਖੋ ਮੈਮ, ਜਿਹੜਾ ਕੁਲਚਾ ਆਪਾਂ ਤੁਹਾਨੂੰ ਲਾ ਕੇ ਦੇ ਰਹੇ ਹਾਂ, ਇਹਦੀ ਇੱਕ ਇਹਨੂੰ ਕਿੰਨੀ ਹੀਟ ਚਾਹੀਦੀ ਹੈ, ਤੰਦੂਰ ਦੇ ਵਿੱਚ ਕਿੱਥੇ ਲੱਗਣਾ।
ਜੀ। ਹੂੰ ਹੂੰ
ਇਹ ਦੇਖੋ ਜੀ, ਹੁਣ ਜਿਵੇਂ ਕੁਲਚਾ ਜਾ ਰਿਹਾ ਹੈ, ਇਹ ਮੈਂ ਤੁਹਾਨੂੰ ਦਿਖਾਣਾ ਇੱਕ ਵਾਰੀ।
ਸੋ ਬਿਲਕੁਲ ਬਿਲਕੁਲ। ਸੋ ਆ ਤੁਸੀਂ ਦੇਖ ਸਕਦੇ ਹੋ ਕਿ ਤੰਦੂਰ ਦੇ ਵਿੱਚ ਜਿਹੜਾ ਹੈ ਕੁਲਚਾ ਚਲਾ ਗਿਆ ਹੈ। ਸੋ ਕਾਫੀ ਵਧੀਆ ਤਰੀਕੇ ਨਾਲ ਇਹਨਾਂ ਵੱਲੋਂ ਜਿਹੜਾ ਕੁਲਚਾ ਤਿਆਰ ਕੀਤਾ ਜਾ ਰਿਹਾ ਹੈ।
ਇਹ ਕੁਲਚਾ ਕੱਚਾ ਨਹੀਂ ਹੋਊਗਾ ਜੀ ਬਿਲਕੁਲ, ਕਿਉਂਕਿ ਇਹਨੂੰ ਸੇਕੇ ਦੇ ਹਿਸਾਬ ਨਾਲ ਐਡਜਸਟ ਕੀਤਾ ਗਿਆ ਕੁਲਚੇ ਨੂੰ।
ਅੱਛਾ।
ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਕਿ ਪ੍ਰੋਪਰ ਪਲੇਟਿੰਗ ਰੈਡੀ ਹੋਣ ਦੇ ਵਿੱਚ ਕੁਲਚੇ ਵਿੱਚ ਅੱਠ ਤੋਂ ਦਸ ਮਿੰਟ ਦਾ ਟਾਈਮ ਲੱਗਦਾ, ਤੇ ਵਿਦਨ ਅੱਠ ਤੋਂ ਦਸ ਮਿੰਟ ਪ੍ਰੋਪਰ ਪਲੇਟ ਰੈਡੀ ਹੋ ਜਾਊਗੀ,
ਹਾਂ ਹਾਂ, ਮਤਲਬ ਅੱਠ ਤੋਂ ਦਸ ਮਿੰਟ ਲੱਗਣੇ ਤੇ ਕੁਲਚਾ ਜਿਹੜਾ ਹੈ ਰੈਡੀ ਹੋ ਜਾਊਗਾ ਆਪਣਾ।
ਰੈਡੀ ਹੋ ਜਾਊਗਾ ਜੀ ਪ੍ਰੋਪਰ।
ਕਿਆ ਬਾਤ ਹੈ। ਅੱਛਾ ਭਾਜੀ, ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਡਿਮਾਂਡ ਜਿਹੜੀ ਹੈ ਕੀਤੀ ਜਾਂਦੀ ਹੈ ਲੋਕਾਂ ਵੱਲੋਂ?
ਸਾਡਾ ਮੈਮ ਜਿਹੜਾ ਇੱਕ ਸਪੈਸ਼ਲ ਜਿਹੜਾ ਕੁਲਚਾ, ਪੈਟੀ ਕੁਲਚਾ ਆਪਣਾ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ। ਪਲੱਸ ਹੁਣ ਜਿਵੇਂ ਡੇਢ ਫੁੱਟ ਵਾਲ 'ਚ ਹੀ ਲਾਂਚ ਕੀਤਾ ਤੇ ਕਸਟਮਰ ਆ ਕੇ ਸਾਰੇ ਡਿਮਾਂਡ ਕਰਦੇ ਆ ਕਿ ਤੁਸੀਂ ਇਹ ਨਵਾਂ ਕੁਲਚਾ ਡੇਢ ਫੁੱਟ ਲਾਂਚ ਕੀਤਾ ਤੇ ਉਹ ਸਾਨੂੰ ਦਿਓ।
ਹੂੰ ਹੂੰ ਬਿਲਕੁਲ।
ਤੇ ਸਾਡੀ ਜਿਹੜੀ ਸਪੈਸ਼ਲਿਟੀ ਆ ਉਹ ਤੁਹਾਨੂੰ ਪਤਾ ਹੀ ਹੈ ਮਾਡਲ ਟਾਊਨ ਤੋਂ ਚੱਲਦੀ ਆ ਰਹੀ, ਵਾਈਟ ਬਟਰ ਨਾਲ ਅਸੀਂ ਦਿੰਦੇ ਆ।
ਹੂੰ ਜੀ।
ਤੇ ਜੇ ਕੋਈ ਕਸਟਮਰ ਸਾਡੇ ਕੋਲ ਅਮੂਲ ਬਟਰ ਮੰਗਦਾ, ਉਹ ਵੀ ਅਸੀਂ ਨਾਲ ਦੇ ਸਕਦੇ ਆ।
ਹਾਂ ਜੀ।
ਤੇ ਦੇਸੀ ਘਿਓ ਅਗਰ ਮੰਗਦਾ ਤੇ ਦੇਸੀ ਘਿਓ ਵੀ ਦੇਵਾਂਗੇ।
ਮਤਲਬ ਹਰ ਜਿਹੜਾ ਕਸਟਮਰ ਆਂਦਾ, ਉਹਦੀ ਰਿਕੁਆਇਰਮੈਂਟ ਦੇ ਅਨੁਸਾਰ ਸਾਰਾ ਸਮਾਨ ਜਿਹੜਾ।
ਰਿਕੁਆਇਰਮੈਂਟ ਦੇ ਅਨੁਸਾਰ ਤੁਸੀਂ ਜੋ ਮੰਗੋਗੇ ਉਸੇ ਹਿਸਾਬ ਨਾਲ ਦਵਾਂਗੇ ਜੀ, ਉਹਦੇ ਕੋਈ ਐਕਸਟਰਾ ਚਾਰਜਸ ਨਹੀਂ ਲਵਾਂਗੇ ਅਸੀਂ।
ਕਿਆ ਬਾਤ ਹੈ। ਅੱਛਾ ਭਾਜੀ, ਲੋਕ ਆਂਦੇ ਨੇ, ਬੜਾ ਉਹਨਾਂ ਨੂੰ ਭੁੱਖ ਲੱਗੀ ਹੁੰਦੀ ਹੈ ਵੀ ਹਾਂ ਅਸੀਂ ਤਾਂ ਖਾ ਜਾਂਗੇ, ਲੇਕਿਨ ਲੱਗਦਾ ਕਿ ਜਦੋਂ ਇੱਕ ਲੋਕ ਆਂਦਾ, ਇੱਕ ਬੰਦਾ ਆਂਦਾ, ਇੱਕ ਕਸਟਮਰ ਆਂਦਾ, ਇੱਕ ਕੁਲਚਾ ਖਾ ਜਾਂਦਾ ਹੈ ਕਿ ਨਹੀਂ ਖਾ ਪਾਉਂਦਾ?
ਹਾਂਜੀ ਹਾਂਜੀ ਹਾਂਜੀ। ਦੇਖੋ, ਜਿਹੜਾ ਤਾਂ ਡੇਢ ਫੁੱਟੀ ਕੁਲਚਾ ਹੈਗਾ, ਬਹੁਤ ਈਜ਼ੀਲੀ ਤਿੰਨ ਬੰਦੇ ਐਡਜਸਟ ਹੁੰਦੇ ਆ ਜੀ।
ਹਾਂ
ਤੇ ਪ੍ਰੋਪਰ ਅਸੀਂ ਨਾਪ ਕੇ, ਇਹਦੇ ਵਿੱਚ ਇਹ ਨਹੀਂ ਹੈ ਕੁਲਚਾ ਛੋਟਾ ਰਹਿ ਗਿਆ ਜਾਂ ਸਟਫਿੰਗ ਘੱਟ ਕੀਤੀ ਆ, ਖੁੱਲੀਆਂ ਸਟਫਿੰਗ ਕਰਦੇ ਆ, ਫਰੈਸ਼ ਹੀ ਸਭ ਕੁਝ ਜਾਂਦਾ।
ਹਾਂ। ਹੂੰ ਹੂੰ ਹਾਂ।
ਤੇ
ਅੱਛਾ ਭਾਜੀ, ਜਦੋਂ ਇਹ ਕੁਲਚਾ ਤੁਸੀਂ ਲਾਂਚ ਕੀਤਾ, ਪਹਿਲੇ ਆਪ ਟੇਸਟ ਕੀਤਾ, ਆਪ ਜਦੋਂ ਬਣਾਇਆ ਸੀ?
ਇਹ ਟੇਸਟ ਕੀਤਾ ਜੀ, ਦੇਖੋ ਮੇਰੇ ਕੋਲੇ ਪੂਰਾ ਨਹੀਂ ਖਾਧਾ ਗਿਆ ਜੀ, ਮੈਂ ਤੁਹਾਨੂੰ ਸਹੀ ਦੱਸਾਂ।
ਹਾਂ। ਅੱਛਾ, ਕਹਿੰਦੇ ਪੰਜਾਬੀ ਬਹੁਤ ਖਾਣ ਪੀਣ ਵਾਲੇ ਹੁੰਦੇ ਆ ਨੇ, ਬਹੁਤ ਪਛਾਣ।
ਦੇਖੋ, ਖਾਣ ਪੀਣ ਵਾਲੇ ਤਾਂ ਹੁੰਦੇ ਆ, ਪਰ ਡੇਢ ਫੁੱਟਾ ਜਿਹੜਾ ਕੁਲਚਾ ਹੈਗਾ, ਬੇਸਿਕਲੀ ਦੋ ਬੰਦੇ ਐਡਜਸਟ ਕਰਦੇ।
ਹਾਂ। ਹੂੰ
ਹਾਂ, ਕੋਈ ਅਗਰ ਕੋਈ ਜਿਮਰ ਹੈਗਾ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਖਾ ਨਹੀਂ ਸਕਦਾ, ਕੋਈ ਚੈਲੰਜ ਨਹੀਂ ਕਰਦੇ ਇਸ ਚੀਜ਼ ਨੂੰ।
ਹੂੰ ਬਿਲਕੁਲ।
ਕੋਈ ਸਾਡੇ ਕੋਲੇ ਹੁਣ ਜਿਮਰਸ ਆਉਂਦੇ ਆ, ਉਹ ਦੋ ਦੋ ਵੀ ਖਾ ਜਾਂਦੇ ਆ।
ਹੂੰ ਕਿਆ ਬਾਤ ਹੈ, ਕਿਆ ਬਾਤ।
ਹਾਂਜੀ ਹਾਂਜੀ ਹਾਂਜੀ।
ਸੋ ਆ ਤੁਸੀਂ ਦੇਖ ਸਕਦੇ ਹੋ ਕਿ ਅੱਠ ਮਿੰਟ ਜਿਹੜੇ ਇਸ ਕੁਲਚੇ ਨੂੰ ਤਿਆਰ ਹੋਣ ਦੇ ਵਿੱਚ ਲੱਗੇਂਗੇ ਲੱਗਣਗੇ। ਤੇ ਇਸ ਕੁਲਚੇ ਦੀ ਜੇ ਮੈਂ ਗੱਲ ਕਰਾਂ, ਇਹਦੀ ਲੰਬਾਈ ਬਿਲਕੁਲ ਡੇਢ ਫੁੱਟ ਆ, ਜੋ ਕਿ ਤੁਹਾਡੇ ਸਾਹਮਣੇ ਬਿਲਕੁਲ ਬਣਾਈ ਹੈ, ਜਿ- ਜਿਸ ਦੇ ਵਿੱਚ ਸਪੈਸ਼ਲੀ ਫਰੈਸ਼ ਵੈਜਿਸ ਜਿਹੜੀਆਂ ਨੇ ਯੂਜ਼ ਕੀਤੀਆਂ ਗਈਆਂ। ਅੱਛਾ, ਸਬਜ਼ੀਆਂ ਦੀ ਮੈਂ ਗੱਲ ਕਰਾਂ, ਕਿਹੜੀਆਂ ਕਿਹੜੀਆਂ ਸਬਜ਼ੀਆਂ ਜਿਹੜੀਆਂ ਨੇ ਇਹਦੇ ਵਿੱਚ ਪਾਉਂਦੇ ਹੋ?
ਇਹਦੇ 'ਚ ਜੀ ਚੁਕੰਦਰ, ਅਸੀਂ ਬੀਨਸ ਹੋ ਗਈ, ਕੈਰਟ ਹੋ ਗਈ, ਬਾਕੀ ਹੋਰ ਕਸਟਮਰ ਦੇ ਹਿਸਾਬ ਨਾਲ ਕੋਈ ਕਹਿੰਦਾ ਜੀ ਇਹਦੇ ਵਿੱਚ ਤੁਸੀਂ ਪਨੀਰਾਂ ਵੀ ਐਡ ਔਨ ਕਰ ਲਓ, ਜਾਂ ਕੋਈ ਕਸਟਮਾਈਜ਼ ਸਾਡੇ ਕੋਲ ਕਰਾ ਲੈਂਦਾ, ਤੁਸੀਂ ਪਨੀਰ ਪਿਆਜ਼ ਦੇ ਦਿਓ, ਉਹ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਵੀ ਅਸੀਂ ਕਸਟਮਾਈਜ਼ ਕਰ ਦਿਆਂਗੇ।
ਹੂੰ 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 ਕਿਆ ਬਾਤ ਹੈ। ਕਿੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ?
ਹਾਂਜੀ, ਬਹੁਤ ਪਿਆਰ ਮਿਲ ਰਿਹਾ ਜੀ ਕਸਟਮਰ ਦਾ, ਤੇ ਦਿਲ ਖੋਲ ਕੇ ਲੋਕ ਪਿਆਰ ਕਰ ਰਹੇ ਆ, ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜੀ।
ਹਾਂ ਬਿਲਕੁਲ। ਕਹਿੰਦੇ ਪੰਜਾਬੀਆਂ ਦੇ ਦਿਲ ਤਾਂ ਵੱਡੇ ਹੁੰਦੇ ਆ, ਪਰ ਹੁਣ ਪੰਜਾਬੀਆਂ ਦੇ ਜਿਹੜੇ ਨੇ ਕੁਲਚੇ ਵੀ ਵੱਡੇ ਹੋਣ ਲੱਗ ਗਏ, ਡੇਢ ਫੁੱਟ ਦਾ ਕੁਲਚਾ ਹੋਣ ਲੱਗ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਡਨ, ਕੱਟ ਕਰ ਦੋ ਆ ਉਧਰ।